ਅੰਮ੍ਰਿਤ ਦੀ ਦਾਤ ਲੈ ਕੇ ਕਿਰਪਾ ਸਿੰਘ ਬਣਿਆ ਔਰ ਕਿਰਪਾ ਸਿੰਘ ਅੱਜ ਚਮਕੌਰ ਦੀ ਗੜੀ ਵਿੱਚ ਹੈ। ਇੱਕ ਇਹਦਾ ਭਰਾ ਸੀ ਨਾਲ, ਉਹਦਾ ਨਾਮ ਸੀ ਸਨਮੁਖ ਸਿੰਘ। ਇੱਕ ਬੇਨਤੀ ਹੋਰ ਹੈ, ਭਾਈ ਮਤੀ ਦਾਸ ਦਾ ਪੁੱਤ, ਭਾਈ ਮਤੀ ਦਾਸ ਦਾ ਤੇ ਸਾਰਿਆਂ ਨੂੰ ਪਤਾ ਹੈ, ਉਹਦਾ ਸੁਪੁੱਤਰ ਹੈ ਭਾਈ ਮੁਕੰਦ ਸਿੰਘ। ਭਾਈ ਮੁਕੰਦ ਸਿੰਘ ਵੀ ਅੱਜ ਚਮਕੌਰ ਦੀ ਗੜੀ ਵਿੱਚ ਗੁਰੂ ਚਰਨਾਂ ਵਿੱਚ ਹੈ ਤੇ ਸਤਿਗੁਰੂ ਤੋਂ ਥਾਪੜਾ ਲੈ ਕੇ ਜੰਗ ਦੇ ਮੈਦਾਨ ਵਿੱਚ ਜੂਝ ਕੇ ਕਈ ਪਾਪੀਆਂ ਦੇ ਆਹੂ ਲਾਹ ਕੇ ਕਈਆਂ ਨੂੰ ਨਰਕ ਦੇ ਰਾਹ ਤੋਰਿਆ। ਆਖਰ ਸਿੱਖੀ ਸਿਦਕ ਨਿਭਾਉਂਦਿਆਂ, ਗੁਰੂ ਨਾਲ ਪ੍ਰੀਤ ਦੀ ਬਾਤ ਪਾਉਂਦਿਆਂ ਸ਼ਹਾਦਤ ਦਾ ਜਾਮ ਪੀਂਦੇ ਨੇ। ਇੱਕ ਗੱਲ ਪੱਲੇ ਬੰਨ੍ਹ ਲਿਓ, ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਪਹੁੰਚ ਚੁੱਕੇ ਨੇ, ਬੜੇ ਪਿਆਰ ਵਾਲੇ ਨੇ। ਕਲਗੀਧਰ ਪਾਤਸ਼ਾਹ, ਸਾਡੀ ਕੌਮ ਇੱਕ ਗੱਲ ਪੱਲੇ ਬੰਨ੍ਹ ਲਵੇ, ਆਪਣੇ ਦਿਲ ਤੇ ਦਿਮਾਗ ਵਿੱਚ ਇੱਕ ਗੱਲ ਰੱਖੇ। ਕਲਗੀਧਰ ਪਾਤਸ਼ਾਹ ਇੱਕ ਵਾਰੀ ਤੁਰੇ ਜਾ ਰਹੇ ਨੇ, ਹੱਥ ਵਿੱਚ ਪੱਥਰ ਦਾ ਟੁਕੜਾ ਪਕੜਿਆ ਹੋਇਆ, ਪਾਣੀ ਦੇ ਕੋਲ ਦੀ ਲੰਘਣ ਲੱਗੇ, ਪੱਥਰ ਦਾ ਟੁਕੜਾ ਛੱਡ ਦਿੱਤਾ, ਪਾਣੀ 'ਚ ਡੁੱਬ ਗਿਆ। ਸਿੱਖਾਂ ਨੂੰ ਪੁੱਛਦੇ ਆ ਵੀ ਭਲਿਓ, ਸਾਡੇ ਹੱਥ ਵਿੱਚੋਂ ਪੱਥਰ ਦਾ ਟੁਕੜਾ ਛੁੱਟਿਆ, ਡੁੱਬ ਕਿਉਂ ਗਿਆ? ਕੋਈ ਸਿੱਖ ਕਹਿੰਦੇ ਵੀ ਸਤਿਗੁਰੂ ਪੱਥਰ ਭਾਰਾ ਤਾਂ ਡੁੱਬ ਗਿਆ। ਕੋਈ ਕਹਿੰਦੇ ਪਾਣੀ ਦਾ ਸੁਭਾਅ ਹੈ, ਪੱਥਰ ਡੁੱਬਦਾ ਲੱਕੜ ਤੈਰਦੀ ਹੈ। ਵੱਖਰੋ ਵੱਖਰੇ ਜਵਾਬ ਦਿੱਤੇ। ਹਜ਼ੂਰ ਨੇ ਆਵਾਜ਼ ਮਾਰੀ ਪਿਆਰੇ ਦਇਆ ਸਿੰਘ ਨੂੰ, ਕਹਿਣ ਲੱਗੇ ਪਿਆਰੇ ਦਇਆ ਸਿੰਘ ਜੀ, ਪਹਿਲੀ ਆਵਾਜ਼ ਤੇ ਸੀਸ ਭੇਟਾ ਕਰਨ ਵਾਲਾ ਹੈ, ਇਹ ਦੱਸੋ ਵੀ ਸਾਡੇ ਹੱਥ ਵਿੱਚੋਂ ਪੱਥਰ ਦਾ ਟੁਕੜਾ ਛੁੱਟਿਆ, ਪਾਣੀ ਵਿੱਚ ਕਿਉਂ ਡੁੱਬਿਆ? ਉਹਨੇ ਹੱਥ ਜੋੜ ਕੇ ਬੇਨਤੀ ਆਖੀ, ਕਹਿਣ ਲੱਗਿਆ ਪਾਤਸ਼ਾਹ, ਤੁਹਾਡੇ ਚਰਨਾਂ ਵਿੱਚ ਰਹਿ ਕੇ ਇੱਕ ਗੱਲ ਪਤਾ ਲੱਗ ਗਈ ਹੈ, ਜਿਹੜੀ ਵਸਤੂ ਤੁਹਾਡੇ ਹੱਥ ਵਿੱਚੋਂ ਛੁੱਟ ਜਾਏ ਉਹ ਡੁੱਬ ਜਾਂਦੀ ਹੈ। ਸਾਡੀ ਕੌਮ ਇੱਕ ਗੱਲ ਦਾ ਖਿਆਲ ਰੱਖੇ, ਜਿੰਨਾ ਸਮਾਂ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦਾ ਪੱਲਾ ਪਕੜ ਕੇ ਰੱਖਾਂਗੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪੱਲਾ ਤੋਂ ਭਾਵ ਹੈ ਗੁਰੂ ਕੇ ਬਚਨ ਨੂੰ ਕਮਾਵਾਂਗੇ, ਅੰਮ੍ਰਿਤ ਬਾਣੀ ਪੜ੍ਹਾਂਗੇ, ਅੰਮ੍ਰਿਤ ਧਾਰੀ ਬਣਾਂਗੇ, ਅੰਮ੍ਰਿਤ ਵੇਲਾ ਸਾਂਭਾਂਗੇ, ਸਿੱਖੀ ਸਿਦਕ ਨਾਲ ਕਮਾਵਾਂਗੇ, ਸਾਡੀ ਕੌਮ ਦੀ ਚੜ੍ਹਦੀ ਕਲਾ ਹੋਵੇਗੀ। ਕੋਈ ਮਾਈ ਕਾ ਲਾਲ ਸਾਨੂੰ ਡੋਬ ਨਹੀਂ ਸਕਦਾ ਜਿੰਨਾ ਸਮਾਂ ਗੁਰੂ ਦਾ ਪੱਲਾ ਪਕੜਿਆ। ਔਰ ਜਿਸ ਦਿਨ ਗੁਰੂ ਦਾ ਪੱਲਾ ਛੱਡ ਦਿੱਤਾ, ਲੱਖ ਕੋਈ ਦਮਗਜੇ ਮਾਰੀ ਜਾਏ, ਕੋਈ ਮਾਈ ਕਾ ਲਾਲ ਸਾਨੂੰ ਡੁੱਬਣੋਂ ਬਚਾ ਨਹੀਂ ਸਕਦਾ। ਇਸ ਕਾਰਨ ਤੁਹਾਨੂੰ ਬੇਨਤੀ ਹੈ, ਸ਼ਹੀਦਾਂ ਦੀ ਯਾਦ ਵਿੱਚ ਜੁੜੇ ਹੋ, ਆਪਣੇ ਮਨਾਂ ਵਿੱਚ ਪੱਕੇ ਪ੍ਰਣ ਕਰ ਲਵੋ, ਅੰਮ੍ਰਿਤ ਬਾਣੀ ਪੜ੍ਹੋ, ਦਸਤਾਰਾਂ ਬੰਨੋ, ਬਾਣੀ ਬਾਣੇ ਦੇ ਧਾਰਨੀ ਬਣੋ, ਤਾਂ ਜੋ ਸਾਡਾ ਜੀਵਨ ਹੈ ਜਿਹੜਾ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਸਫਲ ਹੋ ਜਾਏ। ਆਪ ਸਮੁੱਚੀ ਸੰਗਤ ਦਾ ਧੰਨਵਾਦ ਹੈ, ਬੜੇ ਪਿਆਰ ਨਾਲ ਬੈਠ ਕੇ ਵਿਚਾਰਾਂ ਸੁਣੀਆਂ, ਬਹੁਤ ਪਿਆਰ ਨਾਲ ਬੈਠ ਕੇ ਸੁਣੀਆਂ।
ਪ੍ਰਬੰਧਕ ਵੀਰਾਂ ਦਾ ਧੰਨਵਾਦ ਜਿਹੜੇ ਉਦਮ ਕਰਦੇ ਨੇ ਹਰ ਸਾਲ। ਭਾਈ ਸਾਹਿਬ ਭਾਈ ਦਲਵੀਰ ਸਿੰਘ ਜੀ, ਭਾਈ ਸੰਦੀਪ ਸਿੰਘ ਜੀ, ਹੁਕਮ ਕੀਤਾ ਸੀ, ਤੁਹਾਡੇ ਦਰਸ਼ਨ ਕੀਤੇ ਨੇ। ਔਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਹੈ, ਜਿਨ੍ਹਾਂ ਦੀ ਕਿਰਪਾ ਨਾਲ ਆਪਾਂ ਜੁੜ ਮਿਲ ਬੈਠੇ ਹਾਂ। ਮੀਡੀਆ ਵਾਲੇ ਵੀਰਾਂ ਦਾ ਧੰਨਵਾਦ ਹੈ, ਸਭ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ ਬਖਸ਼ਣਾ, ਫਤਿਹ ਦੀ ਸਾਂਝ ਪਾਓ, ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ
ਖਾਲਸਾ, ਜੀ ਕੀ ਫਤਿਹ।